ਏਕਤਾ ਸਿੱਧੂਪੁਰ, ਅ, ਸੂਬਾ ਪ੍ਰਧਾਨ ਅ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਸਤਿ ਸ਼੍ਰੀ ਅਕਾਲ ਸਰ। ਅ, ਅੱਜ ਜੋ ਵੀ ਅ, ਕਿਸਾਨਾਂ ਨੂੰ ਸੰਬੰਧੀ ਜੋ ਵੀ ਮੀਟਿੰਗ ਹੋਈ ਹੈ, ਕਿਸ ਸੰਬੰਧ ਵਿੱਚ ਹੋਈ ਹੈ ਤੇ ਉਸ ਬਾਰੇ ਤੁਸੀਂ ਤੁਹਾਡਾ ਕੀ ਕਹਿਣਾ?
ਦੇਖੋ, ਅਮ, ਇਹ ਕੋਈ ਅਸੀਂ ਇਕੱਲੇ ਫਰੀਦਕੋਟ 'ਚ ਨਹੀਂ ਮੀਟਿੰਗ ਕੀਤੀ। ਸਵੇਰ ਤੋਂ ਲੈ ਕੇ ਹੁਣ ਤੱਕ ਪਹਿਲੇ ਅਸੀਂ ਮੁਕਤਸਰ ਦੇ ਇੱਕ ਬਲਾਕ 'ਚ ਮੀਟਿੰਗ ਕੀਤੀ ਹੈ, ਫਿਰ ਬਠਿੰਡੇ ਜ਼ਿਲ੍ਹੇ ਦੀ ਮੀਟਿੰਗ ਕੀਤੀ, ਅੱਜ ਇੱਥੇ ਕੀਤੀ ਹੈ। ਕੱਲ੍ਹ ਨੂੰ ਫਿਰ ਮਲੋਟ ਏਰੀਆ ਦੇ ਵਿੱਚ ਜਾ ਕੇ ਸਾਡੀ ਮੀਟਿੰਗ ਹੋਣੀ ਹੈ। ਉਹ ਸਾਡਾ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਚੌਵੀ ਤਰੀਕ ਨੂੰ ਸਾਡੀ ਕਰਨਾਟਕਾ ਦੇ ਵਿੱਚ ਇੱਕ ਐਸਕੇਐਮ ਨਾਨ ਪੋਲੀਟੀਕਲ ਦੀ ਦੱਖਣੀ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਅਸੀਂ ਉੱਥੇ ਮੀਟਿੰਗ ਕਰਨ ਜਾ ਰਹੇ ਹਾਂ। ਉਹ ਸਾਡੀਆਂ ਮੀਟਿੰਗਾਂ ਦਾ ਮੇਨ ਪਰਪਸ ਕੀ ਹੈ ਕਿ ਅੱਜ ਜਿਸ ਤਰ੍ਹਾਂ ਦੇ ਹਾਲਾਤ ਨੇ, ਪੋਲੀਟੀਕਲੀ ਗਰਾਊਂਡ ਜਿਹੋ ਜਿਹੀ ਬਣੀ ਹੋਈ ਹੈ ਸਾਡੇ ਭਾਰਤ ਦੇ ਅੰਦਰ, ਉਹ ਸਾਰੀ ਦੇ ਉੱਤੇ ਚਰਚਾ ਕਰਨੀ ਹੈ ਤੇ ਅੰਦੋਲਨ ਦੀ ਕੀ ਸਿਚੁਏਸ਼ਨ ਹੈ ਤੇ ਅੰਦੋਲਨ ਨੂੰ ਕਿਸ ਤਰ੍ਹਾਂ ਸਟਰੈਂਥਨ ਕਰਕੇ ਅਸੀਂ ਆਪਦੀਆਂ ਮੰਗਾਂ ਨੂੰ ਮਨਾਉਣਾ, ਕਿਸ ਤਰ੍ਹਾਂ ਦਾ ਪ੍ਰੈਸ਼ਰ ਬਣਾਉਣਾ। ਇਸ ਵੇਲੇ ਸਾਡੇ ਅੰਦੋਲਨ ਨੇ ਲੋਕਾਂ ਤੱਕ ਅਸੀਂ ਗੱਲ ਲਿਜਾਣ ਦਾ ਯਤਨ ਕਰ ਰਹੇ ਹਾਂ ਕਿ ਜਿਹੜੇ ਅੰਦੋਲਨ ਨੂੰ ਕਦੇ ਇਹ ਕਿਹਾ ਜਾਂਦਾ ਸੀਗਾ ਕਿ ਪੁੱਛਿਆ ਨਹੀਂ ਸਾਥੋਂ, ਕੱਲਿਆਂ ਨੇ ਲਾ ਲਿਆ, ਇਹ ਥੋੜ੍ਹਿਆਂ ਜਿਹਿਆਂ ਨੇ ਉੱਠ ਕੇ ਲਾ ਲਿਆ, ਇਸ ਅੰਦੋਲਨ ਦਾ ਇੰਪੈਕਟ ਹੈ ਜਿਹੜਾ ਉਹ ਪੂਰੇ ਭਾਰਤ ਦੇ ਵਿੱਚ ਨਜ਼ਰ ਆ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਦੇਖੋ ਦੇਖੋ ਤੁਸੀਂ ਨੋਟ ਕਰੋ ਕਿ ਭਾਜਪਾ ਦੀਆਂ ਪਿਛਲੇ ਵਾਰੀ ਨਾਲੋਂ ਤਰੇਹਠ ਸੀਟਾਂ ਘਟੀਆਂ ਨੇ। ਓਵਰਆਲ ਇਕਹੱਤਰ ਸੀਟਾਂ ਭਾਜਪਾ ਉਹ ਹਾਰੀ ਹੈ ਜਿਹੜੀਆਂ ਪੇਂਡੂ ਖੇਤਰ ਨਾਲ ਵੱਧ ਪ੍ਰਭਾਵਿਤ ਨੇ, ਪੇਂਡੂ ਖੇਤਰ ਨਾਲ ਜੁੜੀਆਂ ਹੋਈਆਂ। ਹੁਣ ਜਿਹੜੀ ਪੇਂਡੂ ਖੇਤਰ ਦੇ ਵਿੱਚੋਂ ਹਾਰ ਜਾਣਾ ਆਪਣੇ ਆਪ 'ਚ ਸਿੱਧਾ ਸਪਸ਼ਟ ਸੰਦੇਸ਼ ਦਿੰਦਾ ਹੈ ਕਿ ਇੱਥੇ ਕਿਸਾਨ ਤੇ ਮਜ਼ਦੂਰ ਵਸਦੇ ਨੇ, ਛੋਟੇ ਦੁਕਾਨਦਾਰ ਵਸਦੇ ਨੇ, ਉਹਨਾਂ ਦੀ ਨਾਰਾਜ਼ਗੀ ਹੈ ਔਰ ਉਹ ਨਾਰਾਜ਼ਗੀ ਨੇ ਮਜਬੂਰ ਕੀਤਾ ਹੈ ਸਾਡੀ ਭਾਰਤ ਸਰਕਾਰ ਨੂੰ, ਜਿਹੜੀ ਸਾਡੇ ਕਿਸਾਨਾਂ ਨੂੰ ਕੁਝ ਦਿਨ ਪਹਿਲਾਂ ਖਾਲਿਸਤਾਨੀ ਕਹਿੰਦੀ ਰਹੀ, ਵੱਖਵਾਦੀ ਕਹਿੰਦੀ ਰਹੀ, ਅਲਗਾਓਵਾਦੀ ਕਿਹਾ, ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ, ਲੇਕਿਨ ਉਹਨੂੰ ਅੱਜ ਉਹਨਾਂ ਦੀ ਲੀਡਰਸ਼ਿਪ ਨੂੰ ਕਹਿਣਾ ਪੈ ਪੈ ਰਿਹਾ ਹੈ ਕਿ ਸਾਡੀ ਹਾਰ ਦਾ ਕਾਰਨ ਕਿਸਾਨ ਨੇ। ਤੇ ਇੱਕ ਵੱਡੀ ਪ੍ਰਾਪਤੀ ਹੈ ਇਹ ਸਾਡੇ ਅੰਦੋਲਨ ਦੀ। ਦੂਜੀ ਗੱਲ, ਦੇਖੋ, ਭਵਿੱਖ ਦੇ ਵਿੱਚ ਇਹਦੇ ਤੇ ਸਰਵੇ ਹੋਣਾ ਹੈ। ਸਾਡੇ ਅੰਦੋਲਨ ਨੇ, ਇਸ ਅੰਦੋਲਨ ਦੇ ਕਰਕੇ ਜਿਸ ਤਰੀਕੇ ਦਾ ਲੋਕਾਂ ਦੇ ਵਿੱਚ ਨਿਰਾਸ਼ਤਾ ਆਈ ਬੀਜੇਪੀ ਪ੍ਰਤੀ, ਉਹਨਾਂ ਦੀ ਪੋਲਰਾਈਜੇਸ਼ਨ ਦੀ ਰਾਜਨੀਤੀ ਪ੍ਰਤੀ, ਉਹਦੀ ਨਿਰਾਸ਼ਤਾ, ਨਾਰਾਜ਼ਗੀ ਤੋਂ, ਉਹਦਾ ਵਿਰੋਧ ਚੋਂ ਲੋਕਾਂ ਨੇ ਉਹਨਾਂ ਨੂੰ ਵੋਟ ਨਹੀਂ ਦਿੱਤੀ ਔਰ ਐਡਾ ਵੱਡਾ ਅਸਰ ਆਇਆ ਤੇ ਜਿਹੜੀ ਸਰਕਾਰ ਇਹ ਕਹਿੰਦੀ ਸੀ ਵੀ ਚਾਰ ਸੌ ਪਾਰ ਆ, ਉਹਨਾਂ ਨੂੰ ਦੋ ਸੌ ਬਹੱਤਰ ਵੀ ਲੈਣੀਆਂ ਔਖੀਆਂ ਹੋ ਗਈਆਂ, ਦੋ ਸੌ ਚਾਲੀ ਤੇ ਅਟਕ ਗਏ। ਤਾਂ ਅੱਜ ਦੂਸਰੇ ਬੰਦੇ ਜਿਨ੍ਹਾਂ ਨੂੰ ਖਰੌੜੀਆਂ ਬਣਾ ਕੇ ਸਰਕਾਰ ਚੱਲਣ ਦਾ ਯਤਨ ਕਰ ਰਹੇ ਨੇ, ਤਾਂ ਉਹ ਸਰਕਾਰ ਅੱਜ ਸਾਡੇ ਲੋਕਤੰਤਰ ਨੂੰ, ਜਿਹੜਾ ਸਾਡੇ ਲੋਕਾਂ ਨੂੰ ਖਤਰਾ ਸੀ ਕਿ ਸੰਵਿਧਾਨ ਬਚ ਨਹੀਂ ਬਚੇਗਾ ਅਗਰ ਮੋਦੀ ਦੁਬਾਰਾ ਆ ਗਿਆ, ਅਗਰ ਮੋਦੀ ਦੁਬਾਰਾ ਆ ਗਿਆ ਤਾਂ ਵੋਟਾਂ ਨਹੀਂ ਪੈਣਗੀਆਂ। ਮੋਦੀ ਈਡੀ ਦੇ ਈਡੀ ਦੇ ਦਬਾਅ ਨਾਲ ਲੋਕਾਂ ਨੂੰ ਜੋ ਮਰਜ਼ੀ ਕਰਵਾਵੇ, ਲੋਕਾਂ ਨੂੰ, ਵਿਰੋਧੀ ਧਿਰ ਨੂੰ, ਆਪੋਜੀਸ਼ਨ ਨੂੰ ਬਿਲਕੁਲ ਖਤਮ ਕਰ ਦੂਗਾ। ਲੇਕਿਨ ਅੱਜ ਈਡੀ ਦਾ ਡਰ ਵੀ ਲੋਕਾਂ ਤੋਂ ਇਸ ਅੰਦੋਲਨ ਦੇ ਕਰਕੇ ਚੱਕਿਆ ਗਿਆ। ਅੱਜ ਇਸ ਅੰਦੋਲਨ ਕਰਕੇ ਅਸੀਂ ਲੋਕਤੰਤਰ ਨੂੰ ਬਚਾਉਣ ਦੇ ਵਿੱਚ ਵੀ ਸਫਲ ਹੋ ਗਏ ਹਾਂ ਕਿ ਵੋਟਾਂ ਦੁਬਾਰਾ ਹੁਣ ਪੈਣਗੀਆਂ। ਅਸੀਂ ਸਾਡਾ ਸੰਵਿਧਾਨ ਬਚਾਉਣ 'ਚ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਸੰਵਿਧਾਨ ਬਣਾਉਣ ਬਚਾਉਣ 'ਚ ਸਫਲ ਹੋ ਗਏ। ਜੇ ਸੰਵਿਧਾਨ ਬਚਾ ਲਿਆ ਤਾਂ ਦੇਸ਼ ਬਚਾ ਲਿਆ। ਜਿਹੜੇ ਅਸੀਂ ਕਹਿੰਦੇ ਸੀ ਸਾਡਾ ਮਜ਼ਦੂਰ ਤਬਕਾ, ਸਾਡੇ ਵਿਚਾਰੇ ਮਜ਼ਦੂਰ ਤਬਕੇ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਕਿ ਉਹਨਾਂ ਦੀ ਆਈਡੀਓਲੋਜੀ ਕੀ ਸੀ। ਉਹ ਹਰ ਰੋਜ਼ ਇਸ ਗੱਲ ਤੇ ਰੌਲਾ ਪਾਉਂਦੇ ਸੀ ਕਿ ਰਿਜ਼ਰਵੇਸ਼ਨ ਖਤਮ ਕਰੋ, ਰਿਜ਼ਰਵੇਸ਼ਨ ਨਹੀਂ ਚੱਲਣ ਦੇਣੀ। ਔਰ ਉਹ ਮਜ਼ਦੂਰ ਤਬਕਾ ਸਗੋਂ ਉਹਨਾਂ ਦੀ ਵਰਗਲਾਇਆ ਹੋਇਆ, ਉਹਨਾਂ ਦੀ ਪੋਲਰਾਈਜੇਸ਼ਨ ਦੇ ਚੱਕਰ ਚ ਆ ਕੇ ਮਜ਼ਦੂਰ ਤਬਕੇ ਨੇ ਵੋਟਾਂ ਪਾਈਆਂ। ਲੇਕਿਨ ਸਾਡੇ ਅੰਦੋਲਨ ਨੇ ਉਹਨਾਂ ਮਜ਼ਦੂਰਾਂ ਦੀ ਵੱਡੀ ਪ੍ਰਾਪਤੀ ਇਹ ਕਰਕੇ ਦਿੱਤੀ ਕਿ ਉਹਨਾਂ ਦੀ ਰਿਜ਼ਰਵੇਸ਼ਨ ਨੂੰ ਛੇੜ ਨਹੀਂ ਸਕਣਗੇ। ਸੋ ਇਹ ਬਹੁਤ ਕੁਝ ਮਤਲਬ ਇਸ ਅੰਦੋਲਨ ਨੇ ਕੀਤਾ। ਇਹ ਸਾਡੀ ਮਨਸ਼ਾ ਇਹ ਹੈ ਕਿ ਇਕੱਲੇ ਇਕੱਲੇ ਸਾਡੀ ਜਥੇਬੰਦੀ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਰੋਧੀ ਧਿਰ ਆ, ਉਹ ਸਾਡੇ ਨਾਲ ਰੋਜ਼ ਤਾਲਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਅਸੀਂ ਇੱਥੇ ਮੋਰਚੇ ਤੇ ਆਉਣਾ ਹੈ। ਅਸੀਂ ਵੀ ਐਲਾਨ ਕੀਤਾ ਹੋਇਆ ਉਹਨਾਂ ਨੂੰ ਮੰਗ ਪੱਤਰ ਦੇਣੇ ਆ। ਹੁਣ ਉਹਦੇ ਚੋਂ ਵਿਰੋਧੀ ਧਿਰ ਨੇ ਨੂੰ ਅਸੀਂ ਦਬਾਅ ਬਣਾਵਾਂਗੇ ਕਿ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ। ਜਦੋਂ ਪ੍ਰਾਈਵੇਟ ਮੈਂਬਰ ਬਿੱਲ ਆਉਂਦਾ ਹੈ ਤਾਂ ਸਮਝ ਲਓ ਸਾਡੀ ਲੜਾਈ ਪਾਰਲੀਮੈਂਟ 'ਚ ਸ਼ੁਰੂ ਹੋ ਗਈ। ਸੜਕਾਂ ਤੋਂ ਲੜਾਈ ਅਸੀਂ ਪਾਰਲੀਮੈਂਟ 'ਚ ਲੈ ਗਏ ਹਾਂ। ਤੋ ਇਹ ਇਸ ਅੰਦੋਲਨ ਦੀ ਇੱਕ ਪ੍ਰਾਪਤੀ ਹੈ ਕਿ ਅਸੀਂ ਇਹਨੂੰ ਪ੍ਰਾਈਵੇਟ ਬਿੱਲ ਲਿਆਉਣ ਤੱਕ ਉਹਨਾਂ ਨੂੰ ਅਸੀਂ ਮਜਬੂਰ ਕਰ ਲਿਆ। ਸੋ ਇਹ ਸਾਡੇ ਸਾਰੇ ਵਰਕਰਾਂ ਨੂੰ, ਇਸ ਅੰਦੋਲਨ ਨੂੰ ਅਸੀਂ ਉਹਨਾਂ ਸਟੇਟਾਂ 'ਚ, ਜਿਵੇਂ ਦੱਖਣ ਦੀਆਂ ਸਟੇਟਾਂ ਨੇ, ਉਹਨਾਂ ਸਟੇਟਾਂ ਦੇ ਵਿੱਚ ਇਸ ਅੰਦੋਲਨ ਨੂੰ ਲੈ ਕੇ ਜਾਣ ਦਾ ਸਾਡਾ ਜਿਹੜਾ ਟੀਚਾ ਹੈ, ਉਹ ਅਸੀਂ ਪੂਰਾ ਕਰਨ ਵੱਲ ਨੂੰ ਵਧ ਰਹੇ ਹਾਂ।
ਹਮ।
ਤੋ ਇਸੇ ਦੇ ਵਿੱਚੋਂ ਅਸੀਂ ਮਤਲਬ ਸਾਡੀਆਂ ਮੀਟਿੰਗਾਂ ਕਰ ਰਹੇ ਤਾਂ ਕਿ ਸਾਨੂੰ ਇਹ ਹੈ ਕਿ ਜਿਹੜਾ ਸਾਡੀ ਗਿਣਤੀ ਹੈ ਉੱਥੇ ਮੋਰਚਿਆਂ ਦੇ ਵਿੱਚ ਟਰਾਲੀਆਂ ਦੀ, ਉਹ ਇੰਨੀ ਵੱਧ ਜਾਣੀ ਚਾਹੀਦੀ ਹੈ ਕਿ ਜਿੱਦੇ ਸਾਡਾ ਪ੍ਰਾਈਵੇਟ ਬਿੱਲ ਲੱਗੇ ਉੱਥੇ ਜਾ ਕੇ ਪਾਰਲੀਮੈਂਟ 'ਚ, ਸਾਡੀ ਇੱਧਰਲੇ ਪਾਸੇ ਗਿਣਤੀ ਪਹਿਲਾਂ ਨਾਲੋਂ ਡਬਲ ਹੋਵੇ, ਤਾਂ ਕਿ ਅਸੀਂ ਸਾਡਾ ਦਬਾਅ, ਸਾਡਾ ਪ੍ਰੈਸ਼ਰ ਬਣਿਆ ਰਹੇ।
ਅਹ ਇੱਕ ਕੁਐਸਚਨ ਪ੍ਰਧਾਨ ਜੀ, ਅਹ ਕੰਗਨਾ ਰਣੌ- ਰਣੌਤ ਨੂੰ ਲੈ ਕੇ ਕਾਫੀ ਅਹ ਮੁੱਦੇ ਉੱਠ ਰਹੇ ਹਨ ਤੇ ਫੇਸਬੁੱਕ ਤੇ ਵੀ, ਇੰਟਰਨੈਟ ਤੇ ਵੀ, ਉਹਦੇ ਤੇ ਹੁਸ਼ਿਆਰਪੁਰ ਤੇ ਮਤਲਬ ਕਿ ਕਿਸਾਨਾਂ ਵੱਲੋਂ ਵੀ ਕਾਫੀ ਰੋਸ ਮੁਜ਼ਾਹਰਾ ਕੀਤਾ ਗਿਆ ਸੀ। ਉਹਨਾਂ ਬਾਰੇ ਤੁਹਾਡਾ ਕੀ ਕਹਿਣਾ, ਕੀ ਇਹ ਘਟਨਾ ਸਹੀ ਹੈ ਜਾਂ ਕੀ ਲੱਗਦਾ ਤੁਹਾਨੂੰ ਕਿ ਲੜਕੀ ਨੇ ਸਟੈਂਡ ਸਹੀ ਲਿਆ?
ਦੇਖੋ, ਮੈਂ ਜਿਹੜੀ ਤੁਸੀਂ ਕੰਗਨਾ ਰਣੌਤ ਦੀ ਗੱਲ ਕਰਦੇ ਆ, ਪਹਿਲੀ ਤਾਂ ਗੱਲ ਹੈ ਕਿ ਅਸੀਂ ਪੰਜਾਬੀ ਹਾਂ, ਦੂਜੀ ਗੱਲ ਹੈ ਕਿ ਅਸੀਂ ਗੁਰੂ ਨੂੰ ਮੰਨਦੇ ਹਾਂ।
ਜੀ। ਹਾਂਜੀ।
ਸਾਡੇ ਵਾਸਤੇ ਔਰਤ ਇੱਕ ਪਵਿੱਤਰ ਚੀਜ਼ ਹੈ, ਧੀ ਧੀ ਹੈ। ਲੇਕਿਨ ਇਹ ਜ਼ਰੂਰ ਹੈ ਕਿ ਉਸ ਬੀਬੀ ਨੇ ਵੀ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਹੋਈਆਂ ਨੇ, ਉਹ ਵਿਵਾਦਿਤ ਨੇ। ਪਿਛਲੇ ਦਿਨਾਂ ਤੋਂ ਮਤਲਬ ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਲੋਕਾਂ ਨੇ ਇਹਦੇ ਸਾਰੇ ਵਿਵਾਦ ਕੱਢ ਕੱਢ ਕੇ ਬਾਹਰ ਲਿਆਂਦੇ ਕਿ ਪਹਿਲਾਂ ਇਹਦੇ ਨਾਲ ਆਹ ਵਿਵਾਦ, ਉਸ ਤੋਂ ਬਾਅਦ ਇਹਦੇ ਨਾਲ, ਉਸ ਤੋਂ ਬਾਅਦ ਇਹਦੇ ਨਾਲ, ਉਸ ਤੋਂ ਬਾਅਦ ਇਹਦੇ ਨਾਲ, ਟੋਟਲ ਸਾਰੀਆਂ ਇਹਦੀ ਜ਼ਿੰਦਗੀ ਦੀਆਂ ਕਹਾਣੀਆਂ ਲੋਕਾਂ ਨੇ YouTube ਦੇ ਉੱਤੇ ਲੋਕਾਂ ਨੂੰ ਦਿਖਾਈਆਂ, ਪੇਸ਼। ਭਾਵ ਮੇਰਾ ਗੱਲ ਕਰਨ ਦਾ ਕਿ ਉਸ ਲੜਕੀ ਦਾ ਸੁਭਾਅ ਹੈ, ਜੋ ਮੂੰਹ ਚ ਆਇਆ ਉਹ ਬੋਲ ਦੇਣਾ ਹੈ। ਉਹਦਾ ਖਮਿਆਜਾ, ਉਹਦਾ ਰਿਜ਼ਲਟ ਅੱਗੇ ਕੀ ਮਿਲਣਾ ਹੈ, ਉਹਦਾ ਕੋਈ ਪਤਾ ਨਹੀਂ। ਹੁਣ ਜਿਹੜਾ ਕੰਗਣਾ ਰਣੌਤ ਵਾਲਾ ਉੱਥੇ ਰੌਲਾ ਪਿਆ ਹੈ, ਹਰਜੀਤ ਗਰੇਵਾਲ ਮੇਰੇ ਨਾਲ ਡਿਬੇਟ 'ਚ ਬੈਠਾ ਤੇ ਡਿਬੇਟ 'ਚ ਮੰਨਦਾ ਹੈ ਕਿ ਉੱਥੇ ਅਸਲ ਰੌਲਾ ਇਹਨਾਂ ਦੀ ਚੈਕਿੰਗ ਮੌਕੇ ਪਿਆ ਹੈ। ਇਹਦਾ ਪਰਸ, ਇਹਦਾ ਮੋਬਾਈਲ, ਉਹ ਕਹਿੰਦੇ ਸੀ ਵੀ ਟੋਕਰੀ ਦੇ ਵਿੱਚ ਜਾਣਾ ਹੈ। ਅਸੀਂ ਵੀ ਜਦੋਂ ਜਾਂਦੇ ਹਾਂ, ਸਾਡਾ ਵੀ ਟੋਕਰੀ ਦੇ ਵਿੱਚ ਲੰਘਦਾ ਹੈ ਸਕੈਨਰ ਦੇ ਰਾਹੀਂ। ਹੁਣ ਉਹ ਬੀਬੀ ਨੇ ਕਿਤੇ ਉਹ ਤਾਂ ਇੱਕ ਤਾਂ ਹੁਣ ਹੈਗੀ ਆ, ਉਹ ਆਰਟਿਸਟ ਹੈ, ਐਡੀ ਵੱਡੀ ਕਲਾਕਾਰ ਹੈ, ਇੱਕ ਤਾਂ ਉਹਨਾਂ ਹੀ ਬਹੁਤ ਸੀ, ਰਹਿੰਦੀ ਕਸਰ ਨਿਕਲ ਗਈ, ਕੋਈ ਐਮਪੀ ਬਣ ਗਈ। ਉਹਨੇ ਕਿਹਾ ਵੀ ਮੈਂ ਆਪਦਾ ਕਿਉਂ, ਉਹਨੂੰ ਵੀਆਈਪੀ ਵਾਲਾ ਬੁਖਾਰ ਹੋ ਗਿਆ ਬੀਬੀ ਨੂੰ। ਹੋਣਾ ਇਹ ਚਾਹੀਦਾ ਸੀ ਸਗੋਂ ਇਹਦੇ ਉਲਟ ਉਹਨੂੰ ਇੱਕ ਰੋਲ ਮਾਡਲ ਦੇ ਤੌਰ ਤੇ ਪੇਸ਼ ਕਰਨੀ ਚਾਹੀਦੀ ਸੀ ਗੱਲ ਕਿ ਬਈ ਮੈਂ ਇੱਕ ਐਡੀ ਵੱਡੀ ਐਕਟਰਸ ਹਾਂ, ਮੈਂ ਇਸ ਵੇਲੇ ਮੌਜੂਦਾ ਐਮਪੀ ਹਾਂ, ਲੇਕਿਨ ਮੈਂ ਵੀ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰ ਰਹੀ ਹਾਂ, ਤਾਂ ਕਿ ਸੁਸਾਇਟੀ ਨੂੰ ਇੱਕ ਮੈਸੇਜ ਆਉਂਦਾ ਕਿ ਆਹ ਦੇਖੋ ਯਾਰ, ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਨੇ। ਉਹ ਫੋਲੋ ਕਰਨ ਦੀ ਬਜਾਏ ਉੱਥੇ ਡਿਸਪਿਊਟ ਖੜਾ ਕੀਤਾ, ਉੱਥੇ ਤੂ ਤੂ ਮੈਂ ਮੈਂ ਚੋਂ ਗੱਲ ਵਧੀ ਤੇ ਇਹ ਪਤਾ ਹੀ ਹੈ ਉਹ ਲੜਕੀ ਦਾ ਸੁਭਾਅ ਜਿਹਾ ਹੈਗਾ, ਜੇ ਜਾਂ ਕੁਝ ਬੋਲਦੀ ਹੈ। ਹੁਣ ਦੋਨੋਂ ਪੱਖ ਨੇ ਉੱਥੇ। ਇਹ ਲੜਕੀ ਦਾ ਜਿਹੜਾ ਟਰੈਕ ਅਸੀਂ ਜਿੰਨੇ ਕੁ ਅਸੀਂ ਸਮਝਿਆ ਇਹਨੂੰ, ਇਹਦੀ ਸੋਲਾਂ ਸਾਲ ਦੀ ਸਰਵਿਸ ਹੈ। ਉਹ ਇਹਦੇ ਅਫਸਰ ਕਹਿ ਰਹੇ ਨੇ ਕਿ ਇਹਦੀ ਸੋਲਾਂ ਸਾਲ ਦੀ ਸਰਵਿਸ ਹੈ ਜਿਹੜੀ ਇਹ ਕੁੜੀ ਦੀ ਬਿਲਕੁਲ ਪਵਿੱਤਰ ਹੈ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਇਹਦੇ ਤੇ ਸ਼ਿਕਾਇਤ ਨਹੀਂ ਅੱਜ ਤਾਈਂ। ਤੇ ਉਹ ਲੜਕੀ ਦਾ ਆਪਾਂ ਜਿਹੜਾ ਕੁਝ ਜਿੰਨੇ ਜਿੰਨੀ ਕੁ ਉਹਦੀ ਉਮਰ ਹੈ, ਉਨੇ ਕੀ ਉਹਦੇ ਕਲੇਸ਼ ਹੈ, ਕਦੇ ਕਿਸੇ ਨਾਲ ਕਲੇਸ਼ ਹੈ, ਕਦੇ ਕਿਸੇ ਨਾਲ ਕਲੇਸ਼ ਹੈ। ਸੋ ਉਸ ਉਹਨੇ ਉਦੋਂ ਗਾਹਾਂ ਜਾ ਕੇ ਦੇਖੋ ਅਗਲਾ ਬਿਆਨ ਉਹਨੇ ਕਿੱਡਾ ਮਾੜਾ ਦਿੱਤਾ ਕਿ ਪੰਜਾਬ ਦੇ ਅੰਦਰ ਟੈਰਰਿਜ਼ਮ ਫੈਲ ਰਿਹਾ ਹੈ, ਇਹਨੂੰ ਹੈਂਡਲ ਕਰਨ ਦੀ ਕੀ ਸੋਚਣਾ ਚਾਹੀਦਾ ਕਿ ਇਹਨੂੰ ਕਿਵੇਂ ਅਹ, ਇਹਨੂੰ ਹੈਂਡਲ ਕਰਨਾ ਹੈ। ਤਾਂ ਮੈਨੂੰ ਲੱਗਦਾ ਕਿਹੜਾ ਪੰਜਾਬ 'ਚ ਟੈਰਰਿਜ਼ਮ ਹੈ? ਸਭ ਤੋਂ ਸ਼ਾਂਤ ਮਾਹੌਲ, ਸ਼ਾਂਤਮਈ ਮਾਹੌਲ ਦੇ ਵਿੱਚ ਅਗਰ ਚੋਣ ਪ੍ਰਕਿਰਿਆ ਸਿਰੇ ਚੜ੍ਹੀ ਹੈ ਤੇ ਪੰਜਾਬ 'ਚ ਚੜ੍ਹੀ ਹੈ।
ਕਿਸੇ ਪੋਲਿੰਗ ਬੂਥ ਦੇ ਉੱਤੇ ਲੜਾਈ ਨਹੀਂ ਹੋਈ। ਤੇ ਜਿੱਥੇ ਬੀਬੀ ਕੰਗਨਾ ਰਣੌਤ ਦੀਆਂ ਗੱਲਾਂ ਕਰਦੀ ਹੈ, ਇਹਨਾਂ ਦੀ ਬੀਜੇਪੀ ਦੇ ਤੇ ਜਿਹੜੇ ਲੀਡਰਸ਼ਿਪ ਦੇ ਹੋਰਨਾਂ ਸਟੇਟਾਂ 'ਚ ਤੇ ਲੋਕਾਂ ਨੂੰ ਛਿੱਤਰਾਂ ਨਾਲ ਕੁੱਟ ਕੇ ਅੰਦਰ ਤਾੜ ਕੇ ਰੱਖਿਆ, ਵੋਟਾਂ ਨਹੀਂ ਪਾਉਣ ਦਿੱਤੀਆਂ। ਔਰ ਇਹਨਾਂ ਦੇ ਅਫਸਰ ਕਹਿ ਰਹੇ ਨੇ ਵੀ ਸਾਨੂੰ ਇਹ ਕਿਹਾ ਕਿ ਇੱਥੇ ਆ ਆਹ ਆਹ ਕੁਛ ਕਰੋ। ਅਗਲੇ ਚੋਣ ਕਮਿਸ਼ਨ ਸਾਡਾ ਸਾਡਾ ਚੋਣ ਕਮਿਸ਼ਨ ਜਦੋਂ ਪਹਿਲੀ VOTING ਦੀ ਪਹਿਲੇ ਪਹਿਲੇ ਟਰਨ ਦੀਆਂ ਜਦੋਂ ਵੋਟਾਂ ਪੈਂਦੀਆਂ, ਉਸ ਦਿਨ ਤਾਂ ਅਨਾਉਂਸਮੈਂਟ ਕਰਦਾ ਹੈ ਕਿ ਉਨਾਹਠ ਜਾਂ ਸੱਠ ਪਰਸੈਂਟ ਵੋਟ ਪੋਲ ਹੋਈ ਹੈ। ਹਫ਼ਤੇ ਬਾਅਦ ਕਹਿ ਰਿਹਾ ਛਿਆਹਠ ਪਰਸੈਂਟ ਵੋਟ ਪੋਲ ਹੋਈ ਹੈ। ਤਾਂ ਕੀ ਚੋਣ ਕਮਿਸ਼ਨ ਸਵਾਲਾਂ ਦੇ ਘੇਰੇ 'ਚ ਨਹੀਂ? ਉਹ ਆਤੰਕਵਾਦ ਨਹੀਂ, ਆਤੰਕਵਾਦ ਤਾਂ ਉਹ ਹੈ। ਆਤੰਕਵਾਦ ਉਹ ਸੀ, ਸਾਡੀ ਬੀਬੀ ਨੂੰ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਕਿ ਜਿਹੜਾ ਮਣੀਪੁਰ 'ਚ ਹੋਇਆ ਉਹ ਆਤੰਕਵਾਦ ਸੀ। ਉਹ ਕਿਹਨੇ ਕੀਤਾ? ਇਹਨੂੰ ਆਤੰਕਵਾਦ ਨਹੀਂ ਕਹਿਣਾ ਚਾਹੀਦਾ। ਸੋ ਇਹ ਇਹ ਬੀਬੀ ਦਾ ਸੁਭਾਅ ਦਾ ਮੈਨੂੰ ਲੱਗਦਾ ਇਹ ਗੱਲ ਨੂੰ ਬਹੁਤਾ ਵਧਾਉਣਾ ਨਹੀਂ ਚਾਹੀਦਾ। ਉਹ ਕੁੜੀ ਨੇ ਭਾਵੁਕ ਹੋਈ ਨੇ, ਕਿਉਂਕਿ ਸਾਡੇ ਬਾਰੇ ਵੀ ਇਹ ਬੋਲੀ ਹੈ। ਦੇਖੋ, ਜਿਹਦੀ ਮਾਂ, ਜਿਹਦੀ ਭੈਣ, ਜਿਹਦੀ ਧੀ, ਜਿਹਦੀ ਨੂੰਹ ਮੋਰਚੇ 'ਚ ਬੈਠੀ ਹੈ, ਉਹਨੂੰ ਕੋਈ ਕਵੇ ਵੀ ਇਹ ਦੋ ਦੋ ਸੌ ਰੁਪਏ ਨੂੰ ਮਤਲਬ ਵਿਕਦੀਆਂ ਫਿਰਦੀਆਂ, ਤਾਂ ਫਿਰ ਬਰਦਾਸ਼ਤ ਤੋਂ ਤਾਂ ਬਾਹਰ ਹੈ। ਹੋ ਸਕਦਾ ਲੜਕੀ ਨੂੰ ਵੀ ਗੁੱਸਾ ਆ ਗਿਆ ਹੋਵੇ। ਸੋ ਇਸ ਕਰਕੇ ਇਹ ਇਹ ਇੱਕ ਮਤਲਬ ਨਾਰਮਲ ਇਨਸੀਡੈਂਟ ਹੈ, ਗੁੱਸੇ ਦੇ ਵਿੱਚੋਂ ਕਿਸੇ ਨੂੰ ਵੀ ਆ ਸਕਦਾ। ਜੇ ਉਹ ਲੜਕੀ ਨੇ ਉਹ ਸ਼ਬਦ ਨਾ ਬੋਲੇ ਹੁੰਦੀ ਤਾਂ ਫਿਰ ਕਿਹੜਾ ਇਨਸੀਡੈਂਟ ਹੋਣਾ ਸੀ? ਕੋਈ ਗੱਲ ਨਹੀਂ ਸੀ। ਕੰਗਨਾ ਰਣੌਤ ਨਾਲ ਕਿਸੇ ਦੀ ਕੋਈ ਲੜਾਈ ਨਹੀਂ। ਉਹ ਬੱਚੀ ਨੂੰ ਅੱਗੇ ਤੋਂ ਭਵਿੱਖ ਦੇ ਵਿੱਚ ਆਪਦੇ ਜ਼ੁਬਾਨ ਤੇ, ਆਪਦੀ ਬੋਲੀ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ।